ਹੈਲੋ ਫਰੈਂਡਸ, ਅੱਜ ਮੈਂ ਬਣਾਉਣ ਲੱਗੀ ਹਾਂ ਸਟੇਟ ਬੈਨ, ਜੇ ਜਿਹੜਾ ਕਿ ਮੈਂ ਇਸ ਸੂਟ 'ਤੇ ਬਣਾਉਣਾ ਹੈ। ਇਸ ਦੇ ਲਈ ਮੈਂ ਸਭ ਤੋਂ ਪਹਿਲੇ ਡਬਲ ਕੱਪੜਾ ਲਿਆ ਹੈ, ਉਸ 'ਤੇ ਮੈਂ ਇਹ ਬੁਕਰਮ ਪੇਸਟ ਕੀਤੀ ਹੈ। ਇਹ ਉਹ ਵਾਲੀ ਬੁਕਰਮ ਹੈ ਜਿਹੜੀ ਟੇਲਰ ਇਸਤੇਮਾਲ ਕਰਦੇ ਗੇ ਸ਼ਰਟਾਂ ਦੀ ਫਰੰਟ ਪੱਟੀ ਬਣਾਉਣੇ ਵਾਸਤੇ। ਇਸ ਨੂੰ ਮੈਂ ਸਟ੍ਰੇਟ ਹੀ ਰੱਖ ਕੇ, ਇਹ ਹੈਗੀ ਇੱਕ ਪੁਆਇੰਟ ਇੱਕ ਸੂਤ ਚੌੜਾਈ ਵਿੱਚ ਹੈ ਇਹ, ਔਰ ਬੜੀ ਵਧੀਆ ਪੇਸਟ ਹੋ ਜਾਂਦੀ ਗੀ। ਇਸ ਨੂੰ ਮੈਂ ਪੇਸਟ ਕੀਤਾ ਹੈ। ਬਾਰਾਂ ਇੰਚ ਦਾ ਮੈਂ ਇਹ ਜਿਹੜਾ ਕੋਲਰ ਲਿਆ ਹੈ ਬੈਨ, ਤਾਂ ਬੈਨ ਨੂੰ ਬਣਾਉਣੇ ਵਾਸਤੇ ਪਹਿਲੇ ਮੈਂ ਇਸ ਨੂੰ ਪੇਸਟ ਕਰ ਲਿਆ ਹੈ। ਉਸ ਤੋਂ ਬਾਅਦ ਇਹ ਸ਼ਰਟ ਹੈ, ਸ਼ਰਟ ਮੈਂ ਫੁੱਲ ਤਿਆਰ ਕਰ ਲਈ ਹੈ ਯੂਨੀਫਾਰਮ ਦੀ, ਅਤੇ ਇਸ ਨੂੰ ਬੈਕ neck ਬੈਕ neck ਨੂੰ ਡਬਲ ਫੋਲਡ ਕਰਕੇ ਅਤੇ ਇਸ 'ਤੇ ਅੱਧੇ ਇੰਚ ਦੀ ਮੈਂ ਉੱਪਰ ਤੋਂ ਕਟਿੰਗ ਕੀਤੀ ਹੈ। ਕਟਿੰਗ ਕਰਨੇ ਤੋਂ ਬਾਅਦ ਇਸ ਨੂੰ ਮੈਂ ਸਟਿਚ ਕਰਾਂਗੀ। ਤੁਸੀਂ ਦੇਖੋਗੇ ਕਿੰਨੇ ਵਧੀਆ ਜਿਹੇ ਢੰਗ ਨਾਲ ਔਰ ਸੌਖੇ ਜਿਹੇ ਢੰਗ ਨਾਲ ਇਹ ਸਟਿਚ ਹੋ ਜਾਊਗਾ। ਅਗਰ ਇਸ ਤਰ੍ਹਾਂ ਦਾ ਬੈਨ ਬਣਾਉਣੇ ਵਾਸਤੇ ਆਉਂਦਾ ਹੈ ਤਾਂ ਤੁਸੀਂ ਇਸ ਨੂੰ ਆਸਾਨੀ ਨਾਲ ਬਣਾ ਸਕਦੇ ਗੇ ਸਟੇਟ ਬੈਨ, ਜਿਹੜਾ ਕਿ ਇੱਕ ਸਿਲਾਈ ਨਾਲ ਹੀ ਬਣ ਜਾਂਦਾ ਹੈ। ਇੱਕ ਜਾਂ ਦੋ ਹੀ ਸਿਲਾਈਆਂ ਲੱਗਦੀਆਂ ਹੈਗੀਆਂ ਇਸ ਨੂੰ। ਸਭ ਤੋਂ ਪਹਿਲੇ ਤੁਸੀਂ ਇਸ ਨੂੰ ਅਟੈਚ ਕਰਨਾ ਹੈ ਸਟਿਚਿੰਗ ਕਰਕੇ, ਇਸ ਨੂੰ ਸਟਿਚਿੰਗ ਲਗਾਉਣੀ ਹੈ। ਇਹ ਮੈਂ ਸਟਿਚਿੰਗ ਲਗਾਉਣ ਲੱਗੀ ਹਾਂ ਇਸ ਬੈਨ neck 'ਤੇ, ਬੈਨ 'ਤੇ ਪ੍ਰੋਪਰ ਸਟਿਚਿੰਗ ਲਗਾ ਕੇ ਐਨ ਵਧੀਆ ਜਿਹੇ ਢੰਗ ਨਾਲ ਇਹ ਸਟਿਚ ਕਰਨਾ ਗਾ। ਇਸ ਤਰ੍ਹਾਂ ਦਾ ਬੈਨ ਤੁਸੀਂ ਦੇਖੋਗੇ ਆਸਾਨੀ ਨਾਲ ਬਣ ਜਾਂਦਾ ਗਾ। ਤਾਂ ਇਸ ਨੂੰ ਬਣਾ ਕੇ ਕੱਟ ਕਰਨਾ ਹੈ। ਕੱਟ ਕਰਨੇ ਤੋਂ ਬਾਅਦ ਇਸ ਨੂੰ ਅਸੀਂ ਸਿੱਧਾ ਕਰਨਾ ਹੈ। ਸਿੱਧਾ ਕਰਕੇ ਇਹ ਮੈਂ ਸਿਲਾਈ ਪੱਕੀ ਕੀਤੀ ਹੈ। ਉਸ ਤੋਂ ਬਾਅਦ ਇਸ neck ਨੂੰ ਸਿੱਧਾ ਕਰ ਲੈਣਾ ਗਾ। ਸਿੱਧਾ ਕਰਕੇ ਤੁਸੀਂ ਇਸ ਨੂੰ ਪ੍ਰੈਸ ਕਰਕੇ ਇਸ ਦੀ ਤਹਿ ਬਣਾ ਸਕਦੇ ਗੇ ਜਾਂ ਤੁਸੀਂ ਹੱਥ ਨਾਲ ਇਸ ਨੂੰ ਬੇਸ ਇਸਦਾ ਬਣਾ ਸਕਦੇ ਗੇ। ਕਿਉਂਕਿ ਮੇਰੇ ਅੱਜ ਇੱਥੇ ਲਾਈਟ ਗਈ ਹੋਈ ਹੈ ਤਾਂ ਮੈਂ ਇਸ ਨੂੰ ਹੱਥ ਨਾਲ ਹੀ ਸੈੱਟ ਕੀਤਾ ਹੈ। ਕਈ ਵਾਰ ਸਾਨੂੰ ਜਿਹੜਾ ਕੰਮ ਹੈ ਬਿਨਾਂ ਲਾਈਟ ਤੋਂ ਵੀ ਕਰਨਾ ਪੈ ਜਾਂਦਾ ਗਾ ਐਮਰਜੈਂਸੀ, ਤਾਂ ਇਸ ਤਰ੍ਹਾਂ ਕੰਮ ਕਰਨੇ ਲਈ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਗਾ। ਤਾਂ ਇਹ ਮੈਂ ਦੇਖੋ ਬਿਨਾਂ ਪ੍ਰੈਸ ਤੋਂ ਹੀ ਇਸ ਨੂੰ ਅਟੈਚ ਕੀਤਾ, ਐਨ ਵਧੀਆ ਨਾਲ ਢੰਗ ਨਾਲ ਸਫਾਈ ਨਾਲ ਇਹ ਬੈਨ ਜਿਹੜਾ ਇਹ ਤਿਆਰ ਹੋ ਗਿਆ ਹੈ। ਇਹ ਮੈਂ ਕਸਟਮਰ ਦੇ ਕਹੇ ਅਨੁਸਾਰ ਹੀ ਬਣਾਇਆ ਗਾ, ਕਿਉਂਕਿ ਉਹਨਾਂ ਨੂੰ ਫਰੰਟ ਤੋਂ ਨਾ ਥੋੜ੍ਹਾ ਚੌਰਸ ਵਿੱਚ ਹੀ ਚਾਹੀਦਾ ਥਾ। ਤੁਸੀਂ ਇਸ ਨੂੰ ਸ਼ੇਪ ਦੇ ਸਕਦੇ ਗੇ, ਤਿਰਛੀ ਸ਼ੇਪ ਦੇ ਸਕਦੇ ਗੇ। ਜਿਸ ਤਰ੍ਹਾਂ ਦੀ ਤੁਸੀਂ ਮੂਹਰੇ ਤੋਂ ਬੈਨ ਨੂੰ ਸ਼ੇਪ ਦੇਣਾ ਚਾਹੁੰਦੇ ਗੇ, ਉਸ ਤਰ੍ਹਾਂ ਦੀ ਤੁਸੀਂ ਸ਼ੇਪ ਦੇ ਸਕਦੇ ਗੇ। ਫਿਰ ਇਸ ਨੂੰ ਸ਼ਰਟ 'ਤੇ ਅਟੈਚ ਕਰਨਾ ਗਾ। ਤੁਸੀਂ ਸਭ ਤੋਂ ਪਹਿਲੇ ਜਿਹੜਾ ਸ਼ਰਟ ਦਾ ਬੈਕ neck ਹੈ, ਉਹਦਾ ਸੈਂਟਰ ਨਿਕਾਲਣਾ ਗਾ। ਸੈਂਟਰ ਨਿਕਾਲ ਕੇ ਫਿਰ ਸ਼ਰਟ ਨੂੰ ਤੁਸੀਂ ਸਿੱਧੀ ਸਾਈਡ ਤੋਂ ਹੀ ਇੱਕੋ ਹੀ ਸਟਿਚ ਲਗਾਉਣਾ ਗਾ ਇਹਦੇ 'ਤੇ, ਠੀਕ ਹੈ। ਉਸੇ ਤਰ੍ਹਾਂ ਬੈਨ ਦਾ ਵੀ ਤੁਸੀਂ ਸੈਂਟਰ ਕੱਢ ਲੈਣਾ ਗਾ। ਬੈਨ ਦਾ ਸੈਂਟਰ ਕੱਢ ਕੇ ਉਸ 'ਤੇ ਚਾਹੇ ਤੁਸੀਂ ਚੋਕ ਨਾਲ ਨਿਸ਼ਾਨ ਲਗਾ ਲਓ ਜਾਂ ਕੈਂਚੀ ਨਾਲ ਕੱਟ ਲਗਾ ਲਓ। ਤਾਂ ਇਹ ਮੈਂ ਦੇਖੋ ਸਿੱਧੀ ਸਾਈਡ ਤੋਂ ਇਸਨੂੰ ਅੰਦਰ ਨੂੰ ਪਲਟੀ ਦਿੱਤੀ ਹੈ। ਅੰਦਰ ਨੂੰ ਪਲਟ ਕੇ ਇਸਦੀ ਸੈਂਟਰ ਨਾਲ ਸੈਂਟਰ ਮਿਲਾ ਕੇ ਇਸ 'ਤੇ ਮੈਂ ਸਟਿਚ ਲਗਾਉਣਾ ਸ਼ੁਰੂ ਕੀਤਾ ਹੈ। ਸਟਿਚ ਲਗਾ ਕੇ ਪਹਿਲੇ ਇੱਕ ਸਾਈਡ ਤੋਂ ਸਟਿਚ ਲਗਾਇਆ ਹੈ, ਫਿਰ ਉਸੇ ਤਰ੍ਹਾਂ ਨਾਲ ਦੂਸਰੀ ਸਾਈਡ ਤੋਂ ਸਟਿਚ ਲਗਾਇਆ ਹੈ। ਇਸ ਤਰ੍ਹਾਂ ਸਟਿਚ ਲਗਾਉਣ ਨਾਲ ਦੋਨੋਂ ਜਿਹੜੇ ਕੋਲਰ ਦੇ ਸਾਈਡ ਹੈ, ਉਹ ਬਿਲਕੁਲ ਬਰਾਬਰ ਆ ਜਾਣਗੇ। ਕੋਲਰ ਉੱਚਾ ਨੀਵਾਂ ਨਹੀਂ ਹੋਊਗਾ, ਬਿਲਕੁਲ ਸੈਂਟਰ ਵਿੱਚ ਰੱਖ ਕੇ ਐਨ ਬਿਲਕੁਲ ਬਰਾਬਰ ਆਏਗਾ। ਤਾਂ ਤੁਸੀਂ ਦੇਖੋਗੇ ਇਹ ਜਿਹੜਾ ਕੋਲਰ ਹੈ, ਸਿਰਫ ਦੋ ਹੀ ਸਟਿਚ ਲੱਗੀਆਂ ਹੈ। ਇੱਕ ਅਸੀਂ ਜੋੜਨ ਵੇਲੇ ਲਗਾਈ ਹੈ, ਇੱਕ ਉੱਪਰ ਤੋਂ ਲਗਾਈ ਹੈ। ਸਿਰਫ ਇੱਕ ਸਟਿਚ ਲਗਾਈ ਹੈ, ਜਿਸ ਨਾਲ ਇਹ ਕੋਲਰ ਬੜੇ ਵਧੀਆ ਜਿਹੇ ਢੰਗ ਨਾਲ ਤਿਆਰ ਹੋ ਗਿਆ ਹੈ। ਇਹ ਰਿਹਾ ਮੇਰੇ ਕੋਲਰ ਦਾ ਫਾਈਨਲ ਲੁੱਕ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਕਰਨਾ। Thank you.